ਠੀਕ ਹੈ ਫਿਰ, ਜੇ ਨਹੀਂ ਸਬਰ ਹੈਗਾ ਤਾਂ ਅਗਲੇ ਤੋਂ ਜਿੱਥੇ ਮਰਜ਼ੀ ਵਿਆਹ ਕਰਵਾਵੇ, ਮੈਂ ਤਾਂ ਆਪਣੇ ਕੰਮ ਕਾਰ 'ਚ ਬਿਜ਼ੀ ਹੈਗੀ ਹਾਂ।
ਜੀ, ਹੁਣ ਮਾਤਾ ਨਾ ਉਹਦੇ ਵੱਲ ਦੀ ਹੋਈ ਫਿਰਦੀ ਹੈ, ਹੁਣ ਇਹਦੀ ਭੋਰਾ ਇੱਜ਼ਤ ਨਹੀਂ ਹੈਗੀ ਘਰ 'ਚ।
ਚਲੋ ਜੀ, ਹੁਣ ਨਾ ਇਹਨੂੰ ਕਿਰਨ ਨੂੰ ਲੈ ਕੇ ਤਾਨੇ ਮਿਹਣੇ ਮਾਰੀ ਚੱਲੋ। ਪਤਾ ਲੱਗਦਾ ਪਿਆ ਕਿ ਇਹਨੂੰ ਪਛਤਾਵਾ ਆ।
ਗੱਲ ਤਾਂ ਤੁਹਾਡੀ ਸਹੀ ਹੈ, ਪਰ ਸਾਰੀ ਦੁਨੀਆ ਨਹੀਂ ਬਦਲਦੀ। ਕੁਝ ਕੁ ਨੀਵੀਂ ਸੋਚ ਵਾਲੇ ਲੋਕ ਹਜੇ ਵੀ ਹੈਗੇ ਸਮਾਜ 'ਚ।
ਜੇ ਮੈਂ ਸਵੇਰੇ ਉੱਠੀ ਆ, ਨਹਾ ਧੋ ਕੇ ਚਾਹ ਬਣਾਈ ਆ ਤੇ ਤੁਹਾਨੂੰ ਚਾਹ ਦੇਣ ਗਈ, ਤੁਸੀਂ ਕਮਰੇ 'ਚ ਹੀ ਨਹੀਂ ਸੀਗੇ। ਸਵੇਰੇ ਸਵੇਰੇ ਇੱਥੇ ਗਰਾਊਂਡ 'ਚ ਕੀ ਕਰਦੇ ਹੋ?
ਤੈਨੂੰ ਪਤਾ, ਜਦੋਂ ਛੋਟੇ ਹੁੰਦੇ ਸੀ ਨਾ ਅਸੀਂ, ਉਦੋਂ ਚਾਚੇ ਵੱਲ ਰਹਿਣ ਜਾਂਦੇ ਸੀ ਤੇ ਉਦੋਂ ਤਿੰਨੇ ਭੈਣ ਭਰਾ ਸੀ ਇੱਥੇ ਗਰਾਊਂਡ 'ਚ ਆਉਂਦੇ ਸੀ। ਚਾਚੇ ਉਹਨਾਂ ਦੇ ਦੋ ਜਵਾਕ ਸੀਗੇ ਤੇ ਤਿੰਨ ਅਸੀਂ ਭੈਣ ਭਰਾ ਸੀ। ਇੱਥੇ ਲੜਦੇ ਵੀ ਤੇ ਖੇਡਦੇ ਵੀ ਸੀਗੇ ਇੱਥੇ। ਤੈਨੂੰ ਪਤਾ, ਉਸ ਟਾਈਮ ਇੱਥੇ ਨਾ ਅਸੀਂ ਖੇਡਦੇ ਹੁੰਦੇ ਸੀ ਤੇ ਲੜ ਵੀ ਪੈਂਦੇ ਸੀ ਤੇ ਫਿਰ ਨਾ ਅੱਧੇ ਘੰਟੇ ਬਾਅਦ ਸਾਡੀ ਸੁਲ੍ਹਾ ਹੋ ਜਾਂਦੀ ਸੀ। ਜਦੋਂ ਦੇ ਅਸੀਂ ਆਪਣੇ ਆਪ ਨੂੰ ਸਾਂਭਿਆ ਵਾ, ਇੱਕ ਵਾਰ ਲੜੇ ਆ, ਦੁਬਾਰਾ ਬੁਲਾਉਣ ਨੂੰ ਦਿਲ ਹੀ ਨਹੀਂ ਕੀਤਾ।
ਗੱਲ ਪਤਾ ਕੀ ਆ, ਜਦੋਂ ਆਪਾਂ ਛੋਟੇ ਹੁੰਨੇ ਆ ਉਦੋਂ ਆਪਾਂ ਲੜ ਵੀ ਪੈਂਦੇ ਆ ਤੇ ਆਪਾਂ ਸੁਲ੍ਹਾ ਪਤਾ ਕਿਉਂ ਕਰ ਲੈਂਦੇ ਆ? ਕਿਉਂਕਿ ਸਾਨੂੰ ਪਤਾ ਹੁੰਦਾ ਕਿ ਸਾਨੂੰ ਇੱਕ ਦੂਜੇ ਦੀ ਲੋੜ ਪੈ ਹੀ ਜਾਣੀ ਆ। ਪਰ ਜਦੋਂ ਜਦੋਂ ਆਪਾਂ ਵੱਡੇ ਹੋਈ ਜਾਂਦੇ ਰਹਿੰਦੇ ਆ, ਆਪਾਂ ਇਸ ਦੁਨੀਆ ਦੇ ਵਿੱਚ ਨਾ ਵਿਚਰ ਜਾਂਦੇ ਆ ਤੇ ਆਪਣੇ ਹੋਰ ਬਹੁਤ ਰਿਸ਼ਤੇ ਬਣ ਜਾਂਦੇ ਆ, ਤੇ ਜਿਹਦੇ ਨਾਲ ਸਾਨੂੰ ਲੱਗਦਾ ਕਿ ਜਿਹੜਾ ਸਾਡਾ ਆਪਣਾ ਰਿਸ਼ਤਾ ਨਾ ਇਹ ਕਿਸੇ ਕੰਮ ਦਾ ਨਹੀਂ, ਤੇ ਆਪਾਂ ਨੂੰ ਬਾਹਰਲੇ ਰਿਸ਼ਤੇ ਵਧੀਆ ਲੱਗਣ ਲੱਗ ਜਾਂਦੇ ਆ।
ਤੇਰੀ ਗੱਲ ਸਹੀ ਹੈ, ਪਰ ਇੱਕ ਗੱਲ ਮੈਨੂੰ ਸਮਝ ਨਹੀਂ ਆਈ, ਜਿਹੜਾ ਛੋਟੇ ਹੁੰਦੇ ਤੋਂ ਲੈ ਕੇ ਵੱਡੇ ਤੱਕ ਰਿਸ਼ਤਾ ਆਪਣਾ ਬਣਿਆ ਰਿਹਾ ਤੇ ਉਹ ਰਿਸ਼ਤੇ ਨਾ ਆਪਾਂ ਨੂੰ ਭੈੜੇ ਲੱਗਣ ਲੱਗ ਪੈਂਦੇ ਆ।
ਤੁਹਾਨੂੰ ਮੈਂ ਹੁਣੇ ਕਿਹਾ ਤੇ ਹੈਗਾ ਕਿ ਜਿਵੇਂ ਜਿਵੇਂ ਆਪਾਂ ਇਸ ਦੁਨੀਆ ਦੇ ਵਿੱਚ ਵਿਚਰਦੇ ਆ ਨਾ, ਉਵੇਂ ਉਵੇਂ ਆਪਣੀ ਸੋਚ ਵੀ ਬਦਲਦੀ ਰਹਿੰਦੀ ਆ ਤੇ ਆਪਣੇ ਰਿਸ਼ਤੇ ਵੀ ਬਦਲਦੇ ਰਹਿੰਦੇ ਆ।
ਤੈਨੂੰ ਪਤਾ ਮੈਂ ਗਰਾਊਂਡ ਦੇ ਵਿੱਚ ਕਿਉਂ ਆਇਆ? ਮੈਨੂੰ ਨਾ ਮਾਂ ਦੀ ਯਾਦ ਬਹੁਤ ਆ ਰਹੀ ਹੈ। ਜਿਹੜੀ ਮਾਂ ਕਦੇ ਮੈਨੂੰ ਭੁੱਖਾ ਸੌਣ ਨਹੀਂ ਦਿੰਦੀ ਸੀ, ਅੱਜ ਭੁੱਖਾ ਰਹਿਣ ਵਾਸਤੇ ਮੈਨੂੰ ਘਰੋਂ ਕੱਢਤਾ। ਜਿਹੜੀ ਮਾਂ ਸਾਨੂੰ ਦੋਨਾਂ ਭਰਾਵਾਂ ਨੂੰ ਇਕੱਠੇ ਗੋਦੀ ਚੱਕਦੀ ਸੀ, ਅੱਜ ਉਹਨੂੰ ਇੱਕ ਕਿੱਦਾਂ ਪਿਆਰਾ ਹੋ ਗਿਆ।
ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈਗਾ ਕਿ ਮੈਨੂੰ ਘਰੋਂ ਕਿਉਂ ਕੱਢਿਆ। ਰੱਬ ਨੇ ਹੱਥ ਪੈਰ ਸਹੀ ਸਲਾਮਤ ਦਿੱਤੇ ਆ ਮੈਨੂੰ, ਮੈਂ ਘਰ ਵੀ ਪਾਲੂੰਗਾ, ਮੈਂ ਨਾ ਪਰਿਵਾਰ ਵੀ ਪਾਲ ਲੂੰਗਾ। ਲਵਪ੍ਰੀਤ, ਤੈਨੂੰ ਇੰਨਾ ਪਤਾ, ਜਿਸ ਘਰ ਮਾਂ ਨਾ ਨਾ ਹੋਵੇ ਉਹ ਘਰ ਘਰ ਨਹੀਂ ਹੁੰਦਾ। ਪਿਓ ਦੇ ਜਾਣ ਤੋਂ ਬਾਅਦ ਨਾ ਜਿਹੜੇ ਭਰਾ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਸੀ ਨਾ, ਅੱਜ ਉਹਦਾ ਮੈਂ ਦੁਸ਼ਮਣ ਕਿਉਂ ਬਣ ਗਿਆ?
ਗੱਲ ਪਤਾ ਕੀ ਆ, ਜਿਹੜੀ ਇਹ ਦੁਨੀਆ ਵਾ ਨਾ, ਇਹ ਪੈਸੇ ਨੂੰ ਪਹਿਲਾਂ ਰੱਖਦੀ ਆ, ਤੇ ਜਿਹੜਾ ਬੰਦਾ ਹਮੇਸ਼ਾ ਸੱਚ ਬੋਲੂਗਾ ਮੂੰਹ ਤੇ, ਉਹ ਹਰ ਇੱਕ ਨੂੰ ਚੁੱਭਦਾ ਹੀ ਚੁੱਭਦਾ ਵਾ।
ਜੇ ਲਵਪ੍ਰੀਤ ਆਹ ਗਲਤੀਆਂ ਤੂੰ ਨਾ ਕਰਦੀ, ਜੋ ਅਸੀਂ ਚਾਹਣਾ ਸੀ ਉਹੀ ਕੁਛ ਹੋਣਾ ਸੀ।
ਮੈਂ ਸਮਝੀ ਨਹੀਂ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਲਵਪ੍ਰੀਤ, ਮੈਂ ਉਹੀ ਕਹਿਣਾ ਚਾਹੁੰਦਾ, ਪੈਸੇ ਨੂੰ ਤੂੰ ਅੱਗੇ ਰੱਖਿਆ ਤੇ ਰਿਸ਼ਤੇ ਨੂੰ ਪਿੱਛੇ ਰੱਖਿਆ।
ਅਕਸਰ ਜਦੋਂ ਵੀ ਬੰਦਾ ਮਾੜਾ ਕੰਮ ਕਰਦਾ ਨਾ, ਉਹ ਹਮੇਸ਼ਾ ਲੁੱਕ ਕੇ ਕਰਦਾ ਤੇ ਉਹਨੂੰ ਇਹੀ ਹੁੰਦਾ ਕਿ ਮੈਨੂੰ ਕੋਈ ਨਹੀਂ ਵੇਂਹਦਾ, ਪਰ ਨਾ ਉਹ ਇਹ ਭੁੱਲ ਜਾਂਦਾ ਕਿ ਉਹਨੂੰ ਰੱਬ ਵੇਂਹਦਾ। ਤੇ ਮੇਰੇ ਨਾਲ ਵੀ ਨਾ ਬਸ ਉਹੀ ਹੋਇਆ, ਮੇਰੇ ਕਰਮਾਂ ਦੀ ਸਜ਼ਾ ਨਾ ਮੈਨੂੰ ਮੌਕੇ ਤੇ ਮਿਲ ਗਈ। ਦੇਖ ਲਓ, ਰੱਬ ਨੇ ਵੀ ਨਾ ਮੌਕੇ ਤੇ ਮੇਰੇ ਮੂੰਹ ਤੇ ਚਪੇੜ ਮਾਰ ਕੇ ਮੈਨੂੰ ਸਜ਼ਾ ਦਿੱਤੀ ਆ। ਕੱਲ੍ਹ ਰੱਖੜੀ ਆ, ਨਾ ਤੇ ਮੈਂ ਆਪਣੇ ਭਰਾ ਦੇ ਰੱਖੜੀ ਬੰਨ੍ਹ ਸਕਦੀ ਆ ਤੇ ਨਾ ਮੇਰੇ ਭਰਾ ਦੀ ਕੁੜੀ ਮੇਰੇ ਮੁੰਡੇ ਦੇ। ਮੇਰੇ ਲਈ ਇਸ ਤੋਂ ਮਾੜਾ ਦਿਨ ਤੇ ਕੋਈ ਹੋਣਾ ਹੀ ਨਹੀਂ ਨਾ ਕਿ ਜਿਸ ਦਿਨ ਮੇਰੇ ਭਰਾ ਦਾ ਵੀ ਗੁੱਟ ਸੁੰਨਾ ਹੋਊਗਾ ਤੇ ਮੇਰੇ ਮੁੰਡੇ ਦਾ ਵੀ। ਜਿੰਨਾਂ ਰਿਸ਼ਤਿਆਂ ਦੀ ਕਦੇ ਮੈਂ ਕਦਰ ਨਹੀਂ ਸੀ ਨਾ ਕਰਦੀ ਹੁੰਦੀ, ਤੇ ਅੱਜ ਉਹੀ ਮੇਰੇ ਤੋਂ ਪਾਸਾ ਕਰਕੇ ਬੈਠੇ ਹੋਏ ਨੇ।
ਤੈਨੂੰ ਯਾਦ ਆ ਕਿਰਨ ਭਾਬੀ ਦੀਆਂ ਕੁੜੀਆਂ ਕਿੰਨੇ ਚਾਵਾਂ ਨਾਲ ਏਕਮ ਦੇ ਰੱਖੜੀ ਬੰਨ੍ਹਦੀ ਹੁੰਦੀ ਸੀ? ਤੂੰ ਉਹਨਾਂ ਕੁੜੀਆਂ ਦੀ ਰੱਖੜੀ ਵੀ ਸੁੱਟ ਦਿੰਦੀ ਸੀ ਤੇ ਉਹਨਾਂ ਦੀ ਥਾਲ ਵੀ ਸੁੱਟ ਦਿੰਦੀ ਸੀ। ਤੂੰ ਮੰਨ ਜਾਂ ਨਾ ਮੰਨ, ਉਹਨਾਂ ਕੁੜੀਆਂ ਦੀ ਨਾ ਤੈਨੂੰ ਬਦਦੁਆ ਹੀ ਲੱਗੀ ਆ, ਤਾਂ ਹੀ ਤਾਂ ਹਰ ਰਿਸ਼ਤਾ ਤੇਥੋਂ ਦੂਰ ਹੋਈ ਜਾਂਦਾ।
ਮੈਂ ਤੁਹਾਨੂੰ ਇੱਕ ਗੱਲ ਪੁੱਛਾਂ? ਮੇਰੇ ਤੋਂ ਹਰ ਇੱਕ ਰਿਸ਼ਤਾ ਦੂਰ ਹੋ ਗਿਆ, ਤੁਹਾਡਾ ਨਹੀਂ ਕਦੇ ਦਿਲ ਕੀਤਾ ਮੇਰੇ ਤੋਂ ਦੂਰ ਜਾਣ ਲਈ?
ਮੇਰਾ ਬੜੀ ਵਾਰੀ ਦਿਲ ਕੀਤਾ ਕਿ ਤੈਨੂੰ ਛੱਡ ਦਾਂ, ਪਰ ਮਾਵਾਂ ਬਗੈਰ ਨਾ ਬੱਚੇ ਰੁਲ ਜਾਂਦੇ ਆ। ਮੈਂ ਨਹੀਂ ਚਾਹੁੰਦਾ ਸੀ ਕਿ ਸਾਡੇ ਦੋਨਾਂ ਵਿੱਚੋਂ ਏਕਮ ਜਾਂ ਤੇਰੇ ਨਾਲ ਰਵੇ ਜਾਂ ਮੇਰੇ ਨਾਲ ਰਵੇ। ਉਹ ਵਿਚਾਰੇ ਦਾ ਕੀ ਕਸੂਰ ਆ? ਭਾਵੇਂ ਆਪਾਂ ਲੜ ਕੇ ਰਹੀਏ, ਭਾਵੇਂ ਇੱਕ ਦੂਜੇ ਨੂੰ ਨਾ ਬੁਲਾਈਏ, ਪਰ ਉਹ ਬੱਚੇ ਦਾ ਕੀ ਕਸੂਰ ਹੈਗਾ? ਕਿੰਨੀਆਂ ਕੁ ਗਲਤੀਆਂ ਕਰ ਲੈਂਦੀ ਲਵਪ੍ਰੀਤ, ਕਿਸੇ ਤਾਂ ਕਿਸੇ ਟਾਈਮ ਤੋਂ ਸੁਧਰਨਾ ਹੀ ਸੀ। ਮੈਂ ਵੀ ਉਸ ਆਸ 'ਤੇ ਬੈਠਾ ਸੀ।
ਹੁਣ ਤੁਸੀਂ ਵੀ ਆਪਣੇ ਮਨ ਦੀ ਕਹਿ ਲਈ ਤੇ ਮੈਂ ਵੀ ਆਪਣੇ ਮਨ ਦੀ ਕਹਿ ਲਈ, ਪਰ ਮੈਨੂੰ ਨਾ ਇਹ ਨਹੀਂ ਸਮਝ ਆ ਰਹੀ ਕਿ ਆਪਾਂ ਅੱਗੇ ਕਰਨਾ ਕੀ ਆ। ਆਪਾਂ ਰੈਂਟ ਤੇ ਰਹੀਏ ਜਾਂ ਜਿਹੜੀ ਤੁਹਾਡੀ ਸ਼ੋਪ ਆ ਆਪਾਂ ਉਹਦੇ ਤੇ ਸੈਪਰੇਟ ਪੋਰਸ਼ਨ ਪਾ ਲਈਏ।
ਖੜ੍ਹ ਜਾ ਅਜੇ, ਦੋ ਚਾਰ ਚੀਜ਼ਾਂ ਨਾ ਖਰਾਬ ਆ, ਉਹਨੂੰ ਸੈੱਟ ਕਰ ਲੈਂਦੇ, ਫਿਰ ਮੈਂ ਆਪਣੇ ਬਾਰੇ ਸੋਚੂੰਗਾ।
ਚਲੋ ਠੀਕ ਆ ਜੀ, ਜਿਵੇਂ ਤੁਸੀਂ ਸੋਚਿਆ ਵਾ ਵਧੀਆ ਹੀ ਸੋਚਿਆ ਹੋਊਗਾ। ਬਾਕੀ ਅੱਗੇ ਮੈਂ ਤੁਹਾਡੇ ਤੋਂ ਬਾਹਰ ਸੀਗੀ, ਹੁਣ ਮੈਂ ਤੁਹਾਡੇ ਤੋਂ ਬਾਹਰ ਨਹੀਂ ਜਾਂਦੀ। ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰਾਂਗੀ। ਜੇ ਤੁਸੀਂ ਕਹੋਗੇ ਕਿ ਇੱਧਰ ਚੱਲ ਪਾ, ਮੈਂ ਇੱਧਰ ਚੱਲ ਪਾਂਗੀ, ਤੇ ਜੇ ਤੁਸੀਂ ਕਹੋਗੇ ਉੱਧਰ ਚੱਲ ਪਾ, ਮੈਂ ਉੱਧਰ ਚੱਲ ਪਾਂਗੀ।
ਲਵਪ੍ਰੀਤ, ਤੈਨੂੰ ਕੋਈ ਹਰਜ ਤਾਂ ਨਹੀਂ ਹੈਗਾ ਕਿ ਮੈਂ ਆਪਣੇ ਘਰੇ ਇੱਕ ਗੇੜਾ ਮਾਰ ਆਵਾਂ?
ਇਹ ਚੀਜ਼ਾਂ ਦੀ ਪਰਮਿਸ਼ਨ ਤੁਸੀਂ ਮੇਰੇ ਤੋਂ ਕਿਉਂ ਲੈਂਦੇ ਪਏ ਹੋ? ਤੁਹਾਡਾ ਜਿਵੇਂ ਦਿਲ ਕਰਦਾ ਤੁਸੀਂ ਉਵੇਂ ਕਰੋ।
ਮਾਂ ਮੇਰੀ ਲੱਖ ਮਾੜੀ ਹੈ, ਪਰ ਮੇਰਾ ਫਰਜ਼ ਹੈਗਾ ਕਿ ਮੈਂ ਉਹਨੂੰ ਇੱਕ ਵਾਰੀ ਮਿਲ ਕੇ ਆਵਾਂ, ਕਿਉਂਕਿ ਮਾਂ ਤੇ ਮਾਂ ਹੀ ਹੁੰਦੀ ਹੈ। ਫਿਕਰ ਨਾ ਕਰ, ਮੈਨੂੰ ਵੀ ਪਤਾ ਤੈਨੂੰ ਤੇਰੇ ਪੇਕਿਆਂ ਦੀ ਯਾਦ ਆਉਂਦੀ ਪਈ ਹੈ। ਜੇ ਮੇਰੇ ਕਰਕੇ ਉਹਨਾਂ ਨੇ ਬੂਹੇ ਭੇੜੇ ਆ ਤੇ ਮੈਂ ਹੀ ਖੁਲਾਊਂਗਾ, ਤੇਰੇ ਨਾਲ ਮੇਰਾ ਵਾਅਦਾ ਰਿਹਾ।
ਗੁੰਨੂ, ਆਪਾਂ ਇੱਥੇ ਬੈਠੇ ਆ, ਕੀ ਗੱਲ, ਤਿਆਰ ਨਹੀਂ ਹੋਈ? ਜਾਣਾ ਨਹੀਂ ਸੀ ਮਾਰਕੀਟ?
ਮੰਮੀ, ਮਨ ਜਿਹਾ ਨਹੀਂ ਹੈਗਾ ਮੇਰਾ, ਤੁਸੀਂ ਜਾਇਓ। ਵੈਸੇ ਮੈਂ ਕੀ ਕਰਨਾ ਮਾਰਕੀਟ ਜਾ ਕੇ?
ਤੂੰ ਆਪ ਤਾਂ ਮੈਨੂੰ ਕਿਹਾ ਸੀ ਕਿ ਜਦੋਂ ਮਾਰਕੀਟ ਜਾਓਗੇ ਮੈਨੂੰ ਨਾਲ ਲੈ ਜਿਓ, ਮੈਂ ਸੂਟ ਵੀ ਲੈਣਾ ਤੇ ਜੁੱਤੀ ਵੀ ਲੈਣੀ ਹੈ, ਤੇ ਹੁਣ ਕੀ ਹੋ ਗਿਆ ਤੈਨੂੰ?
ਮੰਮੀ, ਉਦੋਂ ਮੇਰਾ ਮੂਡ ਸੀ, ਇਸ ਲਈ ਮੈਂ ਤੁਹਾਨੂੰ ਕਹਿਤਾ। ਹੁਣ ਮੇਰਾ ਮੂਡ ਨਹੀਂ ਹੈਗਾ, ਨਾ ਹੀ ਮੈਨੂੰ ਕੱਪੜੇ ਚਾਹੀਦੇ, ਮੇਰੇ ਲਈ ਆਹੀ ਠੀਕ ਆ।
ਤੂੰ ਮੈਨੂੰ ਨਾ ਇੱਕ ਗੱਲ ਦੱਸ, ਤੂੰ ਚਾਹੁੰਦੀ ਕੀ ਆ? ਕਦੇ ਤੂੰ ਪਹਿਲਾ ਸਟੇਸ਼ਨ ਫੜ ਲੈਂਦੀ ਹੈ, ਕਦੇ ਤੂੰ ਦੂਸਰਾ। ਹੋਇਆ ਕੀ ਹੈ ਤੈਨੂੰ? ਸਾਰੀਆਂ ਗੱਲਾਂ ਛੱਡ, ਮੈਨੂੰ ਇਹ ਦੱਸ ਤੂੰ ਪਿੱਛੇ ਕੀ ਲੁਕੋ ਰਹੀ ਹੈ?
ਨਹੀਂ ਨਹੀਂ ਮੰਮੀ, ਕੁਛ ਨਹੀਂ ਹੈਗਾ।
ਇੱਧਰ ਕਰ।
ਮੰਮੀ, ਆਹ ਰੱਖੜੀ ਮੈਨੂੰ ਦੇ ਦਿਓ, ਤੁਹਾਨੂੰ ਨਹੀਂ ਪਤਾ ਇਹ ਬਹੁਤ ਕੀਮਤੀ ਆ।
ਬਹੁਤ ਕੀਮਤੀ ਹੈ? ਮੈਂ ਕੁਝ ਸਮਝੀ ਨਹੀਂ। ਨਾਲੇ ਨਾ ਮੈਨੂੰ ਰੱਖੜੀ ਦੇਖੀ ਦੇਖੀ ਲੱਗ ਰਹੀ ਹੈ।
ਮੰਮੀ, ਇਹ ਉਹੀ ਰੱਖੜੀ ਆ ਜਿਹੜੀ ਮੈਂ ਪਿਛਲੀ ਵਾਰ ਏਕਮ ਨੂੰ ਬੰਨੀ ਸੀ। ਫਿਰ ਉਸ ਤੋਂ ਬਾਅਦ ਉਦੋਂ ਚਾਚੀ ਆਈ, ਚਾਚੀ ਨੇ ਏਕਮ ਨੂੰ ਘੂਰਿਆ ਤੇ ਏਕਮ ਮੈਨੂੰ ਵਾਪਿਸ ਦੇ ਕੇ ਚਲ ਗਿਆ ਇਹ। ਮੈਂ ਤਾਂ ਰੱਬ ਨੂੰ ਇਹ ਕਹਿੰਦੀ ਆ, ਮੈਨੂੰ ਇੱਕ ਵੀਰਾ ਦੇ ਦਿਓ। ਜਦੋਂ ਉਹ ਵੀਰਾ ਆਊਗਾ ਮੇਰੇ ਕੋਲ, ਮੈਂ ਉਹਨੂੰ ਇਹੀ ਰੱਖੜੀ ਬੰਨ੍ਹਣੀ ਆ।
ਚੱਲ ਕੋਈ ਗੱਲ ਨਹੀਂ, ਇਸ ਵਾਰ ਨਾ ਤੂੰ ਸ਼ਿਵੂ ਨੂੰ ਰੱਖੜੀ ਬੰਨ੍ਹਦੀ, ਤੇਰਾ ਭਰਾ ਹੀ ਹੈ। ਜਦੋਂ ਦੀ ਤੂੰ ਆਈ ਹੋਈ ਹੈ ਨਾ, ਉਹਦੇ ਨਾਲ ਘੁਲ ਮਿਲ ਗਈ ਹੈ ਤੂੰ।
ਮੰਮੀ, ਤੁਸੀਂ ਇਸ ਗੱਲ ਦਾ ਨਾ ਗੁੱਸਾ ਨਾ ਕਰਿਓ। ਚਾਚੇ ਮਾਮਿਆਂ ਦੇ ਤਾਂ ਭਰਾ ਬਹੁਤ ਹੀ ਹੁੰਦੇ ਆ, ਪਰ ਆਪਣਾ ਤਾਂ ਆਪਣਾ ਹੀ ਹੁੰਦਾ ਹੈ ਨਾ। ਪਹਿਲਾਂ ਏਕਮ ਦੇ ਰੱਖੜੀ ਬੰਨ੍ਹਤੀ ਸੀਗੀ, ਹੁਣ ਸ਼ਿਵ ਦੇ ਬੰਨ੍ਹ ਦਾਂਗੀ, ਅਗਲੇ ਸਾਲ ਕਿਸੇ ਹੋਰ ਦੇ ਬੰਨ੍ਹ ਦਾਂਗੀ। ਹੁਣ ਮੇਰਾ ਆਪਣਾ ਭਰਾ ਤਾਂ ਨਹੀਂ ਹੈਗਾ ਨਾ।
ਗੁੰਨੂ, ਜਦੋਂ ਦੇਖ ਲੋ ਤੂੰ ਭਰਾ ਭਰਾ ਲਾਈ ਹੁੰਦੀ ਹੈ, ਤੇ ਤੇਰੀ ਦਾਦੀ ਦਾ ਵੀ ਇਹੀ ਕੰਮ ਸੀ, ਉਹਨੇ ਪੋਤਾ ਪੋਤਾ ਲਾਈ ਹੋਈ ਸੀ। ਤੇਰੇ ਤੇ ਦਾਦੀ ਵਿੱਚ ਕੋਈ ਫਰਕ ਤਾਂ ਨਹੀਂ ਨਜ਼ਰ ਆ ਰਿਹਾ ਮੈਨੂੰ।
ਮੰਮੀ, ਹੁਣ ਤਾਂ ਤੁਹਾਨੂੰ ਗੱਲਾਂ ਆਣਗੀਆਂ ਨਾ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਤੁਸੀਂ ਕਿਸੇ ਨੂੰ ਰੱਖੜੀ ਨਹੀਂ ਬੰਨੀ। ਹੁਣ ਤਾਂ ਤੁਹਾਡੇ ਦੋ ਸਖੇ ਭਰਾ ਵੀ ਤੁਹਾਡੇ ਕੋਲ ਆ, ਇਸ ਲਈ ਮੈਂ ਕਹਿ ਰਹੀ ਤੁਹਾਡੀ ਰੱਖੜੀ ਸੋਹਣੀ ਜਾਊਗੀ।
ਕੋਈ ਗੱਲ ਨਹੀਂ, ਜੇ ਪੁੱਤ ਤੂੰ ਕਹਿੰਦੀ ਹੈ ਨਾ, ਮੈਂ ਦੋਨੋਂ ਤੇਰੇ ਮਾਮਿਆਂ ਨੂੰ ਨਾ ਰੱਖੜੀ ਨਹੀਂ ਬੰਨਾਂਗੀ। ਤੂੰ ਖੁਸ਼ ਚਾਹੀਦੀ ਹੈ ਮੈਨੂੰ।
ਉਹ ਨਹੀਂ ਨਹੀਂ ਮੰਮੀ, ਤੁਸੀਂ ਤਾਂ ਗੁੱਸਾ ਕਰ ਗਏ, ਤੁਸੀਂ ਮਾਮੇ ਨੂੰ ਰੱਖੜੀ ਬੰਨੋ।
ਉਹੀ ਤਾਂ ਪੁੱਤ ਮੈਂ ਵੀ ਚਾਹੁੰਦੀ ਆ ਕਿ ਮੈਂ ਆਪਣੇ ਭਰਾਵਾਂ ਨੂੰ ਨਾ ਰੱਖੜੀ ਬੰਨਾਂ। ਜੇ ਭੈਣਾਂ ਆਪਣੇ ਭਰਾਵਾਂ ਵਾਸਤੇ ਤੜਫਦੀਆਂ ਨਾ, ਤੇ ਭਰਾ ਵੀ ਆਪਣੀਆਂ ਭੈਣਾਂ ਵਾਸਤੇ ਤੜਫਦੇ ਨੇ। ਕਿਉਂਕਿ ਗੁੰਨੂ, ਜੇ ਇੰਨੇ ਸਾਲ ਨਾ ਮੇਰੇ ਭਰਾ ਮੇਰੇ ਪਿੱਛੇ ਤੜਫੇ ਨੇ ਨਾ, ਮੈਂ ਵੀ ਆਪਣੇ ਭਰਾਵਾਂ ਪਿੱਛੇ ਤੜਫੀ ਆ।
ਮੰਮੀ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਰੱਬ ਇੰਨਾ ਧੱਕਾ ਕਿਉਂ ਕਰਦਾ ਹੈ? ਨਾਲੇ ਸਾਨੂੰ ਦੋਨਾਂ ਭੈਣਾਂ ਨੂੰ ਇੱਕ ਭਰਾ ਦੇ ਹੀ ਦਿੰਦਾ ਤੇ ਉਹਦਾ ਕੁਝ ਕੱਸ ਜਾਂਦਾ। ਉਹ ਕੁਛ ਨਹੀਂ ਹੁੰਦਾ ਮੰਮੀ, ਜੇ ਰੱਬ ਸਾਨੂੰ ਭਰਾ ਨਹੀਂ ਦਿੰਦਾ ਤੇ ਆਪਾਂ ਇੱਕ ਦੂਸਰੇ ਨੂੰ ਰੱਖੜੀ ਬੰਨ੍ਹ ਲਾਂਗੇ, ਆਪਾਂ ਕਿਹੜਾ ਕਿਸੇ ਤੋਂ ਘੱਟ ਆ। ਮੰਮੀ, ਇਕੱਲੇ ਆਪਾਂ ਨਹੀਂ ਆ ਜਿੱਥੇ ਰੱਬ ਨੇ ਸਾਨੂੰ ਭਰਾ ਨਹੀਂ ਦਿੱਤਾ, ਇੱਦਾਂ ਦੇ ਨਾ ਬਹੁਤ ਘਰ ਨੇ, ਉਹ ਵੀ ਤਾਂ ਰਹਿੰਦੇ ਹੀ ਪਏ ਨੇ।
ਗੁੰਨੂ, ਮੈਂ ਸਹੀ ਦੱਸਾਂ ਨਾ, ਤੁਹਾਡੇ ਦੋਨਾਂ ਵਿੱਚ ਨਾ ਮੈਂ ਕਦੇ ਫਰਕ ਨਹੀਂ ਸਮਝਿਆ। ਤੁਸੀਂ ਮੇਰੀਆਂ ਧੀਆਂ ਹੋ ਤੇ ਤੁਸੀਂ ਮੇਰੇ ਪੁੱਤ ਹੋ। ਤੁਹਾਨੂੰ ਦੇਖ ਦੇਖ ਕੇ ਨਾ ਮੈਂ ਜੀ ਰਹੀ ਹਾਂ। ਚੱਲ ਛੱਡ, ਤੂੰ ਨਾ ਸ਼ਿਵੂ ਦੇ ਰੱਖੜੀ ਬੰਨੀ। ਤੈਨੂੰ ਵੀ ਪਤਾ ਤੇਰੇ ਮਾਮਿਆਂ ਨੇ ਨਾ ਮੈਨੂੰ ਸਾਂਭ ਲਿਆ ਤੇ ਤੈਨੂੰ ਤੇ ਰਹਿਮਤ ਨੂੰ ਸ਼ਿਵੂ ਨੇ ਸਾਂਭ ਲੈਣਾ।
ਗੁੰਨੂ, ਤੂੰ ਬੰਨ੍ਹ ਦੇ ਰੱਖੜੀ, ਅਸੀਂ ਵੀ ਤੇਰੇ ਨਾਲ ਆ ਤੇ ਸ਼ਿਵੂ ਵੀ ਤੇਰੇ ਨਾਲ ਆ ਤੇ ਹਮੇਸ਼ਾ ਤੇਰੇ ਨਾਲ ਹੀ ਰਹੂਗਾ।
ਮਾਮੀ ਜੀ, ਰੱਖੜੀ ਤੇ ਕੱਲ੍ਹ ਦੀ ਆ।
ਕੋਈ ਗੱਲ ਨਹੀਂ ਗੁੰਨੂ, ਰੱਖੜੀ ਕੱਲ ਦੀ ਹੈ ਨਾ, ਕੱਲ ਦੁਬਾਰਾ ਬੰਨ੍ਹ ਦਿਓ ਸਗੋਂ ਦੋਨੋਂ ਜਾਣੀਆਂ ਰਲ ਕੇ। ਤੂੰ ਹੁਣ ਹੱਥ 'ਚ ਲੈ ਕੇ ਬੈਠੀ ਆ ਰੱਖੜੀ, ਹੁਣ ਤਾਂ ਬੰਨ। ਹੁਣ ਆਪਣਾ ਆਪਣੀ ਮਾਂ ਨਾਲ ਗੱਲ ਕਰਕੇ ਮੂਡ ਕਿਉਂ ਅਪਸੈਟ ਕਰਦੀ ਆ? ਬੰਨ ਫਟਾਫਟ ਮੇਰਾ ਪੁੱਤ।
ਚਲੋ ਗੁੰਨੂ, ਹੁਣ ਤੁਸੀਂ ਦੋਨੋਂ ਭੈਣ ਭਰਾ ਨਾ ਖੇਡੋ ਤੇ ਸ਼ਿਵੂ ਨੇ ਜੋ ਵੀ ਤੈਨੂੰ ਗਿਫਟ ਦੇਣਾ ਨਾ, ਉਹ ਕੱਲ ਦਊਗਾ। ਚੱਲ ਆ ਕਿਰਨ, ਆਪਾਂ ਚੱਲੀਏ। ਉਹ ਕੀ ਹੋ ਗਿਆ? ਬਾਹਰ ਆ ਕੇ ਤੂੰ ਮੂੰਹ ਬਣਾ ਕੇ ਖੜ ਗਈ ਹੈ। ਇੰਨੇ ਵਧੀਆ ਤਰੀਕੇ ਨਾਲ ਕੁੜੀ ਨੂੰ ਤੂੰ ਹੌਸਲਾ ਦੇ ਕੇ ਆਈ ਹੈ, ਹੁਣ ਬਾਹਰ ਆ ਕੇ ਆਪ ਹੀ ਹਿੰਮਤ ਹਾਰ ਗਈ ਹੈ।
ਭਾਬੀ, ਕੀ ਕਰਾਂ, ਮੈਂ ਔਖੀ ਸੌਖੀ ਕੁੜੀ ਨੂੰ ਤਾਂ ਸਮਝਾ ਦਿੰਦੀ ਹਾਂ, ਪਰ ਮੈਂ ਆਪ ਹੀ ਕਿਤੇ ਨਾ ਕਿਤੇ ਢੇਰੀ ਢਾਹ ਜਾਂਦੀ ਹਾਂ।
ਕਿਰਨ, ਤੂੰ ਆਪਣੇ ਆਪ 'ਚ ਹਿੰਮਤ ਰੱਖ, ਤੂੰ ਤਾਂ ਹੀ ਕੁੜੀਆਂ ਨੂੰ ਚੰਗੀ ਤਰ੍ਹਾਂ ਸਾਂਭ ਪਾਏਂਗੀ। ਨਾਲੇ ਇਹ ਤਿਉਹਾਰ ਹੀ ਇਦਾਂ ਦਾ, ਕਈਆਂ ਦੇ ਜ਼ਖਮ ਨਾ ਹਰੇ ਹੋ ਜਾਂਦੇ ਆ।
ਸਹੀ ਗੱਲ ਆ ਭਾਬੀ, ਇਹ ਤਿਉਹਾਰ ਹੀ ਇੱਦਾਂ ਦਾ ਹੈਗਾ। ਜਦੋਂ ਮੈਂ ਸਹੁਰੇ ਘਰ ਹੁੰਦੀ ਸੀ ਨਾ, ਬਹੁਤ ਰੋਂਦੀ ਸੀ ਤੇ ਵੀਰੇ ਹੋਣਾਂ ਦੀ ਫੋਟੋ ਅੱਗੇ ਨਾ ਰੱਖੜੀ ਰੱਖ ਦਿੰਦੀ ਹੁੰਦੀ ਸੀ।
ਦੇਖ ਲੈ ਕਿਰਨ, ਤੇਰੇ ਇੰਨੇ ਸਾਲਾਂ ਦਾ ਕੀਤਾ ਹੋਇਆ ਸਬਰ, ਤੈਨੂੰ ਉਹਦਾ ਨਾ ਕੱਲ ਫਲ ਮਿਲਣਾ ਤੇ ਕੱਲ ਤੇਰੇ ਵੀਰੇ ਤੇਰੇ ਸਾਹਮਣੇ ਬੈਠੇ ਹੋਣਗੇ, ਤੂੰ ਉਹਨਾਂ ਦੀ ਗੁੱਟ ਤੇ ਰੱਖੜੀ ਬੰਨੇਗੀ ਤੇ ਮੈਨੂੰ ਪਤਾ ਤੇਰੇ ਕੋਲ ਨਾ ਖੁਸ਼ੀ ਸਾਂਭੀ ਨਹੀਂ ਜਾਣੀ।
ਸਹੀ ਦੱਸਾਂ ਭਾਬੀ, ਕੱਲ੍ਹ ਨਾ ਰੱਖੜੀ ਬੰਨ੍ਹਦੇ ਬੰਨ੍ਹਦੇ ਨਾ ਮੇਰੇ ਹੱਥ ਕੰਬਣਗੇ। ਵਿਆਹ ਤੋਂ ਪਹਿਲਾਂ ਨਾ ਅਸੀਂ ਜਿੰਨਾ ਮਰਜ਼ੀ ਲੜ ਲੈਂਦੇ ਸੀ, ਪਰ ਰੱਖੜੀ ਨਹੀਂ ਮਿਸ ਕੀਤੀ ਸੀ। ਵਿਆਹ ਤੋਂ ਬਾਅਦ ਨਾ ਮੈਂ ਪਹਿਲੀ ਵਾਰ ਰੱਖੜੀ ਬੰਨ੍ਹੀ ਆ ਵੀਰੇ ਹੋਣਾਂ ਦੇ, ਪਰ ਮੈਨੂੰ ਨਹੀਂ ਲੱਗਦਾ ਕਿ ਮੈਂ ਬੰਨ੍ਹ ਪਾਵਾਂਗੀ।
ਚੱਲ ਏ ਪਾਗਲ, ਤੂੰ ਐਵੇਂ ਦੀਆਂ ਗੱਲਾਂ ਕਿਉਂ ਕਰਦੀ ਪਈ ਐ? ਮੈਨੂੰ ਪਤਾ ਤੂੰ ਆਪਣੇ ਅੰਦਰ ਇੰਨਾ ਕੁਛ ਦੱਬੀ ਬੈਠੀ ਐ ਨਾ, ਉਦਾਂ ਹੀ ਨਾ ਤੇਰੇ ਵੀਰੇ ਵੀ ਆਪਣੇ ਅੰਦਰ ਬਥੇਰਾ ਕੁਛ ਦੱਬੀ ਬੈਠੇ ਨੇ, ਜਿਹੜਾ ਹਾਲੇ ਤੱਕ ਕਿਸੇ ਦੇ ਸਾਹਮਣੇ ਬਾਹਰ ਹੀ ਨਹੀਂ ਆਇਆ।
ਮੈਨੂੰ ਵੀ ਪਤਾ ਭਾਬੀ, ਮੇਰੇ ਭਰਾਵਾਂ ਦਾ ਨਾ ਗੁੱਟ ਇੰਨੇ ਸਾਲਾਂ ਤੋਂ ਸੁੰਨਾ ਪਿਆ ਤੇ ਕੱਲ੍ਹ ਮੇਰੇ ਭਰਾਵਾਂ ਦਾ ਗੁੱਟ ਨਿਖਰ ਕੇ ਆਊਗਾ ਤੇ ਉਹਨਾਂ ਤੋਂ ਖੁਸ਼ੀ ਸਾਂਭੀ ਨਹੀਂ ਜਾਣੀ।
ਕਿਰਨ, ਇਹ ਦੁਨੀਆ ਨਾ ਬੜੀ ਅਜੀਬ ਆ। ਕਿਸੇ ਦਾ ਭਰਾ ਨਹੀਂ ਹੈਗਾ, ਕਿਸੇ ਦੀ ਭੈਣ ਨਹੀਂ ਹੈਗੀ, ਤੇ ਉਹ ਰੱਖੜੀ ਵਾਲੇ ਦਿਨ ਇੱਕ ਦੂਜੇ ਵਾਸਤੇ ਨਾ ਤੜਫਦੇ ਨੇ ਤੇ ਜਿੱਥੇ ਦੋਨੋਂ ਜਾਣੇ ਨੇ ਉਹ ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਇੰਨਾ ਲੜ ਪੈਂਦੇ ਨੇ ਕਿ ਇੱਕ ਟਾਈਮ ਤੇ ਆ ਕੇ ਨਾ ਉਹਨਾਂ ਵਾਸਤੇ ਰੱਖੜੀ ਦਾ ਤਿਉਹਾਰ ਕੋਈ ਮਾਇਨੇ ਨਹੀਂ ਰੱਖਦਾ। ਮੇਰੀ ਤਾਂ ਇਹੀ ਸੋਚ ਆ ਕਿ ਰੱਖੜੀ ਵਾਲਾ ਦਿਨ ਨਾ ਲੜੇ ਹੋਏ ਭੈਣ ਭਰਾ ਨੂੰ ਮਿਲਾਉਣ ਦਾ ਇੱਕ ਬਹਾਨਾ ਹੀ ਹੈ। ਨਾਲੇ ਇੰਨੇ ਸਾਲਾਂ ਤੋਂ ਲੜੇ ਹੋਏ ਭੈਣ ਭਰਾ ਰੱਖੜੀ ਵਾਲੇ ਦਿਨ ਮਿਲ ਜਾਣ ਨਾ, ਇਹਦੇ ਵਰਗੀ ਕੋਈ ਰੀਸ ਹੀ ਨਹੀਂ ਹੈ।
ਮੈਂ ਨਾ ਸਾਰੀਆਂ ਭੈਣਾਂ ਨੂੰ ਇਹੀ ਸਲਾਹ ਦੇਣਾ ਚਾਹੁੰਦੀ ਹਾਂ, ਰੱਖੜੀ ਵਾਲੇ ਦਿਨ ਨਾ ਜੋ ਭਰਾ ਦਵੇ ਚੁੱਪਚਾਪ ਨਾਲ ਰੱਖ ਲੈਣਾ ਚਾਹੀਦਾ। ਲਾਲਚ ਕਰਕੇ ਨਾ ਰਿਸ਼ਤਾ ਨਹੀਂ ਖਰਾਬ ਕਰਨਾ ਚਾਹੀਦਾ। ਜਿੱਥੇ ਭਰਾ ਨੇ ਖੜ੍ਹ ਜਾਣਾ ਨਾ, ਉੱਥੇ ਕਿਸੇ ਨੇ ਨਹੀਂ ਖੜ੍ਹਨਾ। ਜਿਹੜੇ ਭਰਾਵਾਂ ਨੂੰ ਨਾ ਸੁੱਖਾ ਸੁੱਖ ਕੇ ਮੰਗਿਆ ਹੋਵੇ ਨਾ, ਉਹ ਭਰਾਵਾਂ ਨਾਲ ਨਾ ਦਗਾ ਨਹੀਂ ਕਮਾਈਦਾ। ਜਿਹੜੀ ਭੈਣ ਦਗਾ ਕਰ ਗਈ ਨਾ, ਉਹ ਨਾ ਇੱਧਰ ਜੋਗੀ ਨਾ ਉੱਧਰ ਜੋਗੀ। ਪਿਓ ਤੇ ਜਾਣ ਤੋਂ ਬਾਅਦ ਨਾ ਮੇਰੇ ਦੋਨਾਂ ਭਰਾਵਾਂ ਨੇ ਨਾ ਮੈਨੂੰ ਫੁੱਲਾਂ ਵਾਂਗੂ ਰੱਖਿਆ ਹੋਇਆ। ਇਸ ਕਰਕੇ ਵੱਡਾ ਭਰਾ ਮੈਨੂੰ ਪਿਓ ਵਾਂਗੂ ਤੇ ਛੋਟਾ ਮੈਨੂੰ ਪੁੱਤ ਵਾਂਗੂ ਜਾਪਦਾ।